ਤੇ ਜੋੜ ਕੇ ਸਲਾਮ। ਅਸੀਂ ਅੱਜ ਇੱਥੇ ਇੱਕ ਮਹੱਤਵਪੂਰਨ ਮੁੱਦੇ ਤੇ ਗੱਲ ਕਰਨ ਲਈ ਇਕੱਠੇ ਹੋਏ ਹਾਂ। ਇਹ ਮੁੱਦਾ ਹੈ ਸਰਕਾਰੀ ਕਰਮਚਾਰੀਆਂ ਦੇ ਹੱਕ, ਤਨਖਾਹ, ਪੁਰਾਣੀ ਪੈਨਸ਼ਨ ਯੋਜਨਾ ਅਤੇ ਪੇ ਸਕੇਲ ਦੀ ਲੜਾਈ। ਇਹ ਮਾਮਲਾ ਸਿਰਫ ਸਰਕਾਰੀ ਕਰਮਚਾਰੀਆਂ ਲਈ ਹੀ ਨਹੀਂ, ਸਗੋਂ ਪੂਰੇ ਸਮਾਜ ਤੇ ਪ੍ਰਭਾਵ ਪਾਉਂਦਾ ਹੈ, ਕਿਉਂਕਿ ਜੇਕਰ ਇੱਕ ਕਰਮਚਾਰੀ ਖੁਸ਼ ਹੈ, ਤਾਂ ਹੀ ਉਹ ਲੋਕਾਂ ਦੀ ਚੰਗੀ ਤਰ੍ਹਾਂ ਸੇਵਾ ਕਰ ਸਕਦਾ ਹੈ। ਅੱਜ ਦੇ ਜ਼ਮਾਨੇ 'ਚ ਸਰਕਾਰੀ ਨੌਕਰੀ ਦੀ ਨੀਂਹ ਸਥਿਰਤਾ, ਜੌਬ ਸਿਕਿਉਰਿਟੀ, ਭਵਿੱਖ ਦੀ ਸੁਰੱਖਿਆ, ਅ ਫਿਊਚਰ ਸਿਕਿਉਰਿਟੀ, ਅਤੇ ਇਨਸਾਫ, ਜਸਟਿਸ ਤੇ ਟਿਕੀ ਹੋਈ ਹੋਣੀ ਚਾਹੀਦੀ ਹੈ। ਪਰ ਅਫਸੋਸ ਦੀ ਗੱਲ ਇਹ ਹੈ ਕਿ ਕਰਮਚਾਰੀਆਂ ਦੀ ਮਿਹਨਤ, ਉਹਨਾਂ ਦੇ ਹੱਕ ਅਤੇ ਉਹਨਾਂ ਦੀ ਭਵਿੱਖ ਦੀ ਸੁਰੱਖਿਆ ਹਮੇਸ਼ਾ ਹੀ ਇੱਕ ਤਰ੍ਹਾਂ ਦੇ ਸੰਘਰਸ਼ 'ਚ ਫਸੀ ਰਹਿੰਦੀ ਹੈ। ਸਰਕਾਰੀ ਕਰਮਚਾਰੀਆਂ ਦੀ ਮੌਜੂਦਾ ਸਥਿਤੀ। ਸਰਕਾਰੀ ਕਰਮਚਾਰੀ ਇੱਕ ਮੁੱਲ ਤੇ ਕੰਮ ਕਰਦੇ ਹਨ, ਉਹਨਾਂ ਤੇ ਸਿਸਟਮ ਦਾ ਵੱਡਾ ਭਾਰ ਹੁੰਦਾ ਹੈ। ਉਹਨਾਂ ਨੇ ਭ੍ਰਿਸ਼ਟਾਚਾਰ ਦੇ ਵਿਰੁੱਧ ਲੜਨਾ।